ਦੋ ਲੱਕੜ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਦੋ ਲੱਕੜ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਕਦੋਂ ਘਰ ਆਉਣਗੇ ਰੌਣਕੀ ਬੰਦੇ, ਕਦੋਂ ਘਰ ਆਉਣਗੇ ਰੌਣਕੀ ਬੰਦੇ। ਉੱਚੀ ਛੱਲ ਦਰਿਆਵਾਂ ਦੀ, ਹਾਏ ਵੇ ਉੱਚੀ ਛੱਲ ਦਰਿਆਵਾਂ ਦੀ। ਬੱਚੇ ਪਰਦੇਸ ਤੋਰ ਕੇ, ਪਰਦੇਸ ਤੋਰ ਕੇ ਵੇ ਅੱਖ ਲੱਗਦੀ ਨਾ ਮਾਵਾਂ ਦੀ। ਮਾਵਾਂ ਪੁੱਤਾਂ ਨਾਲ ਸੌਂਦੀਆਂ ਨੇ, ਹਾਏ ਵੇ ਮਾਵਾਂ ਪੁੱਤਾਂ ਨਾਲ ਸੌਂਦੀਆਂ ਨੇ। ਬੱਚੇ ਪਰਦੇਸ ਤੋਰ ਕੇ, ਪਰਦੇਸ ਤੋਰ ਕੇ ਵੇ ਮਾਵਾਂ ਫੋਨ ਨਾਲ ਜਿਉਂਦੀਆਂ ਨੇ, ਹਾਏ ਵੇ ਮਾਵਾਂ ਮੋਬਾਈਲਾਂ ਨਾਲ ਜਿਉਂਦੀਆਂ ਨੇ।